ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। Gurleen Mehra vlog ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਤੇ ਹਾਂਜੀ, ਆਪਾਂ ਵੀ ਇਹੀ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋ ਜੀ, ਠੀਕ ਠਾਕ ਹੋਵੋ ਜੀ, ਹੈ ਨਾ। ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਜੀ। ਆਪਾਂ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਨਾ। ਕਹਿੰਦੇ ਹੁੰਦੇ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਹੈ ਨਾ। ਤੇ ਹਾਂਜੀ, ਆਪਾਂ ਬਲੌਗ ਸ਼ੁਰੂ ਕਰਨ ਲੱਗੇ ਸੀਗੇ ਜੀ। ਬੱਚੇ ਆਪਣੇ ਚਲੇ ਗਏ ਨੇ ਸਕੂਲ। ਤੁਹਾਨੂੰ ਪਤਾ ਹੀ ਨਾ, ਜਿੰਨਾ ਚਿਰ ਬੱਚੇ ਸਕੂਲ ਨਹੀਂ ਜਾਂਦੇ ਨਾ, ਘਰ ਦਾ ਕੰਮ ਕੋਈ ਵੀ ਨਹੀਂ ਨਿਬੜਦਾ ਨਾ। ਹੁਣ ਪਹਿਲਾਂ ਬੱਚੇ ਸਕੂਲ ਚਲੇ ਗਏ, ਫਿਰ ਆਪਾਂ ਕੰਮ ਸ਼ੁਰੂ ਕਰਨ ਲੱਗੇ। ਪਹਿਲਾਂ ਤਾਂ ਨਹੀਂ ਇਹ ਹੁੰਦਾ ਕਦੇ ਉਹਨਾਂ ਦਾ, ਮੰਮੀ ਮੇਰਾ ਆਹ ਨਹੀਂ ਲੱਭਦਾ, ਮੰਮੀ ਮੇਰੀ ਕਾਪੀ ਨਹੀਂ ਲੱਭਦੀ, ਮੇਰਾ ਪੈੱਨ ਨਹੀਂ ਲੱਭਦਾ। ਬਸ ਤੁਹਾਨੂੰ ਪਤਾ ਹੀ ਹੈ ਨਾ, ਬੱਚਿਆਂ ਦੇ ਜਿੰਨਾ ਚਿਰ ਸਕੂਲ ਨਹੀਂ ਜਾਂਦੇ ਉਨਾ ਚਿਰ ਆਪਣਾ ਨਾ ਕੰਮ ਫਿਰ ਆਪਾਂ ਬਾਅਦ 'ਚ ਹੀ ਸਟਾਰਟ ਕਰੀਦਾ ਵਾ ਜੀ। ਅਤੇ ਤੁਹਾਨੂੰ ਪਤਾ ਨੇ ਨਵਜੋਤ ਅਤੇ Gurleen ਥੋੜ੍ਹਾ ਗਾਹ ਵੀ ਥੋੜ੍ਹਾ ਜ਼ਿਆਦਾ ਹੀ ਪਾਉਂਦੇ ਆ। ਪਤਾ ਨਹੀਂ ਸਾਰਿਆਂ ਦੇ ਬੱਚੇ ਇੰਨਾ ਪਾਉਂਦੇ ਆ, ਪਤਾ ਨਹੀਂ ਜੀ ਉਹ ਮੇਰਿਆਂ ਨੂੰ ਹੀ ਇੰਨਾ, ਪਤਾ ਨਹੀਂ ਮੈਨੂੰ ਹੀ ਲੱਗਦਾ ਕਿ ਮੇਰੇ ਵਾਲੇ ਜ਼ਿਆਦਾ ਵੀ ਖਲਾਰਾ ਪਾਉਂਦੇ ਨੇ। ਅਤੇ ਹਾਂਜੀ, ਆਪਾਂ ਚਾਦਰ ਵਗੈਰਾ ਵਿਛਾ ਦਿੰਦੇ ਹਾਂ ਨਾ। ਆਪਣੇ ਅੱਜ ਕੱਪੜੇ ਵੀ ਬਹੁਤ ਹੋਏ ਪਏ ਆ ਨਾ, ਕੁਛ ਆਪਣੇ ਧੋਣ ਵਾਲੇ ਆ ਨਾ, ਕੁਛ ਹਨੇਰੀ ਨਾਲ ਖਰਾਬ ਜਿਹੇ ਹੋ ਗਏ ਸੀ। ਅਤੇ ਚਲੋ ਮੈਂ ਕਿਹਾ ਹੁਣ ਆਪਾਂ ਇਕੱਠੇ ਹੁਣ ਪਾਣੀ ਵਿੱਚ ਦੀ ਕੱਢ ਦਾਂਗੇ ਨਾ, ਵਿੱਚ ਹੀ ਇਕੱਠੇ ਜਿਹੇ ਹੋ ਗਏ ਨਾ। ਨਵਜੋਤ ਨੇ ਵਿਚਾਰੇ ਨੇ ਫਟਾਫਟ ਲਾਏ ਜੀ, ਇੱਕਦਮ ਹਨੇਰੀ ਆ ਗਈ ਅਤੇ ਫਿਰ ਉਹਨੇ ਵਿੱਚ ਹੀ ਰਲਾ ਤੇ ਧੋਣ ਵਾਲੇ ਵਿੱਚ ਹੀ ਕੱਪੜਿਆਂ ਦੇ। ਮੈਂ ਕਿਹਾ ਚਲੋ ਕੋਈ ਨਾ, ਹੁਣ ਆਪਾਂ ਪਾਣੀ ਵਿੱਚ ਦੀ ਕੱਢ ਲੈਂਦੇ ਹਾਂ ਨਾ, ਵੀ ਚਲ ਬੱਚੇ ਨੇ ਇੰਨਾ ਕੁ ਕੰਮ ਕੀਤਾ ਨਾ, ਉਹ ਵੀ ਬਹੁਤ ਆ ਨਾ। ਵੈਸੇ ਕਹਿਣ ਨੂੰ ਕੀ ਕਹਿਣਾ ਜੀ, ਨਵਜੋਤ ਨੂੰ ਥੋੜ੍ਹਾ ਜਿਹਾ ਫਿਕਰ ਹੁੰਦਾ ਹੀ ਹੈ ਹਨੇਰੀ ਵਗੈਰਾ ਦਾ। ਉਹ ਤਾਂ ਭੱਜ ਕੇ ਉੱਪਰ ਵੀ ਖਿੜਕੀ ਲਾਉਣ ਜਾਊਗਾ ਵੀ ਕਿਤੇ ਗਰਦਾ ਨਾ ਆ ਜਾਵੇ ਨਾ। ਅਤੇ ਹਾਂਜੀ, ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਜੀ, ਉਹਨਾਂ ਦਾ ਵੀ ਦਿਲੋਂ ਧੰਨਵਾਦ ਜੀ। ਅਤੇ ਹੁਣ ਆਪਾਂ ਨਾਲ ਬਸ ਚਾਦਰ ਵਿਛਾ ਕੇ ਜੀ ਫਿਰ ਆਪਾਂ ਮਸ਼ੀਨ ਵੀ ਲਾ ਆਵਾਂਗੇ ਜੀ ਕੱਪੜਿਆਂ ਲਈ, ਧੋ ਧੋ ਦਾਂਗੇ ਕੱਪੜੇ। ਫਿਰ ਨਾ ਲਾਈਟ ਵਗੈਰਾ ਦਾ ਵੀ ਨਹੀਂ ਪਤਾ ਹੁੰਦਾ ਨਾ, ਕਈ ਵਾਰੀ ਦੁਪਹਿਰੀ ਕੱਟ ਲੱਗ ਜਾਂਦਾ ਵਾ ਅਤੇ ਸ਼ਾਮ ਨੂੰ ਤਾਂ ਹਮੇਸ਼ਾ ਹਨੇਰੀ ਆ ਹੀ ਜਾਂਦੀ ਹੈ ਜੀ। ਇਸ ਕਰਕੇ ਆਪਾਂ ਹੁਣ ਮੈਂ ਕਿਹਾ ਚਾਦਰ ਵਿਛਾਉਣ ਤੋਂ ਬਾਅਦ ਆਪਾਂ ਮਸ਼ੀਨ ਵੀ ਨਾਲ ਦੀ ਨਾਲ ਲਾ ਆਵਾਂਗੇ ਅਤੇ ਨਾਲੇ ਆਪਣਾ ਕੰਮ ਨਿਬੜ ਜੂਗਾ। ਉੱਧਰੋਂ ਮਸ਼ੀਨ 'ਚ ਚਲ ਕੱਪੜੇ ਧੋਤੇ ਜਾਣਗੇ ਅਤੇ ਇੱਧਰੋਂ ਆਪਣਾ ਝਾੜੂ ਪੋਚਾ ਵੀ ਲੱਗ ਜੂਗਾ ਨਾ। ਅਤੇ ਉਸ ਤੋਂ ਬਾਅਦ ਜੀ ਚਲੋ ਆਪਾਂ ਫਿਰ ਆਪਾਂ ਚਾਰ ਵਜੇ ਗੁਰਦੁਆਰਾ ਸਾਹਿਬ ਵੀ ਜਾਂਦੇ ਹੁੰਦੇ ਹਾਂ। ਅਤੇ ਮੈਨੂੰ ਇਹ ਆ ਵੀ ਉੱਧਰ ਜਾਣ ਤੋਂ ਪਹਿਲਾਂ ਪਹਿਲਾਂ, ਗੁਰਦੁਆਰੇ ਜਾਣ ਤੋਂ ਪਹਿਲਾਂ ਪਹਿਲਾਂ ਆਪਣੇ ਕੱਪੜੇ ਸੁੱਕ ਜਾਣਾ ਅਤੇ ਆਪਾਂ ਲਾਹ ਲਿਆਵਾਂਗੇ। ਨਹੀਂ ਫਿਰ ਹਨੇਰੀ ਵਗੈਰਾ ਦਾ ਕੁਛ ਨਹੀਂ ਪਤਾ ਹੁੰਦਾ, ਅਚਾਨਕ ਹੀ ਹਨੇਰੀ ਆ ਜਾਂਦੀ ਹੈ ਜੀ। ਫਿਰ ਇੱਕਦਮ ਆਉਣਾ ਤੁਹਾਨੂੰ ਪਤਾ ਔਖਾ ਲੱਗਦਾ ਨਾ, ਹਨੇਰੀ ਦਾ ਤਾਂ ਕੁਛ ਵੀ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਆ ਜਾਂਦੀ ਆ। ਇੱਕ ਅਚਾਨਕ ਹੀ ਆ ਜਾਂਦੀ ਹੈ ਹਨੇਰੀ ਜੀ। ਪਰਸੋਂ ਤਾਂ ਅਚਾਨਕ ਹੀ ਆ ਗਈ ਜੀ ਅਤੇ ਰੋਜ਼ ਹੀ ਆ ਜਾਂਦੀ ਹਨੇਰੀ ਤਾਂ ਆਪਣੇ ਜੀ। ਬਾਹਲਾ ਬੁਰਾ ਹਾਲ ਆ ਜੀ ਹਨੇਰੀ ਦਾ। ਹਨੇਰੀ ਤੋਂ ਬਾਅਦ ਕਣੀਆਂ ਜੇ ਪੈ ਕੇ ਫਿਰ ਮਿੱਟੀ ਘੱਟਾ ਜਿਹਾ ਬਾਹਲਾ ਬੁਰਾ ਲੱਗਦਾ ਜੀ।
ਹਾਂਜੀ, ਬਸ ਇੱਕ ਦੋ ਦਿਨਾਂ ਤੱਕ ਬੱਚਿਆਂ ਨੂੰ ਛੁੱਟੀਆਂ ਹੀ ਹੋ ਜਾਣੀਆਂ, ਫਿਰ ਤੁਹਾਨੂੰ ਪਤਾ ਹੀ ਆ, ਫਿਰ ਤਾਂ ਖਲਾਰਾ ਦਿਨ ਰਾਤ ਖਲਾਰਾ ਹੀ ਪਿਆ ਰਹਿੰਦਾ। ਬੱਚੇ ਕਦੇ ਇੱਧਰੋਂ ਉੱਧਰ ਚੀਜ਼, ਇੱਧਰੋਂ ਉੱਧਰ।
ਕਰ ਦਿੰਦੇ ਆ ਜੀ। ਪਰ ਬੱਚਿਆਂ ਨਾਲ ਹੀ ਰੌਣਕਾਂ ਹੁੰਦੀਆਂ ਨੇ, ਜਦੋਂ ਗਾਹ ਪਾਉਂਦੇ ਫਿਰ ਥੋੜ੍ਹੀ ਖਿਝ ਵੀ ਚੜ੍ਹ ਜਾਂਦੀ ਆ। ਪਤਾ ਨਹੀਂ ਸਾਰਿਆਂ ਦੇ ਬੱਚੇ ਇੱਦਾਂ ਹੀ ਗਾਹ ਪਾਉਂਦੇ ਆ ਕਿ ਮੇਰੇ ਹੀ ਪਾਉਂਦੇ ਆ, ਮੈਨੂੰ ਹੀ ਲੱਗਦਾ ਜੀ। ਹਾਂਜੀ, ਆਪਾਂ ਮਸ਼ੀਨ ਲਾਉਣ ਤੋਂ ਪਹਿਲਾਂ ਨਾ ਪਾਈਪ ਦੀ ਮੱਲਮ ਪੱਟੀ ਕਰਦੇ ਆ ਜੀ। ਪਤਾ ਨਹੀਂ ਜੀ ਥੋੜ੍ਹੇ ਕੁ ਦਿਨਾਂ ਬਾਅਦ ਕੱਟ ਜਿਹਾ ਪੈ ਜਾਂਦਾ, ਕਦੇ ਕਿਤੇ ਕਿਤੇ ਕਿਤੇ। ਪਾਈਪ ਐਡੀ ਲੰਬੀ ਸੀ, ਹੁਣ ਛੋਟੀ ਜਿਹੀ ਰਹਿ ਗਈ ਅਤੇ ਮੈਨੂੰ ਇਹ ਹੁੰਦਾ ਫਿਰ ਚਿੱਕੜ ਜਿਹਾ ਹੋ ਜਾਂਦਾ, ਇਸ ਕਰਕੇ ਪਹਿਲਾਂ ਆਪਾਂ ਇੱਥੇ ਟਾਈਪ ਟੇਪ ਵਗੈਰਾ ਲਾਤੀ ਜੀ ਵੀ ਪਾਣੀ ਨਹੀਂ ਨਿਕਲੂਗਾ। ਅਤੇ ਉੱਧਰੋਂ ਕੱਪੜੇ ਜੀ ਇੰਨੇ ਜ਼ਿਆਦਾ ਨੇ ਜੀ, ਵਿੱਚੇ ਹੀ ਕਹਿੰਦੇ ਹੁੰਦੇ ਆ ਧੋਤੇ ਵਿੱਚੇ ਬਿਨਾਂ ਧੋਤੇ। ਚਲੋ ਮਿੱਟੀ ਘੱਟੇ ਜਿਹੇ ਵਾਲੇ ਵੀ ਨਾ ਸਾਫ਼ ਹੋ ਜਾਣਗੇ, ਅੱਧ ਗਿੱਲਿਆਂ ਜਿਹੇ 'ਚ ਤਾਂ ਜੀ ਜਦੋਂ ਹਨੇਰੀ ਵਾਲੀ ਮਿੱਟੀ ਵੀ ਬਹੁਤ ਜ਼ਿਆਦਾ ਫਿਰ ਉਹ ਹੋ ਜਾਂਦੀ ਹੈ ਜੀ, ਵਿੱਚ ਪੈ ਜਾਂਦੀ ਹੈ। ਇਸ ਕਰਕੇ ਜੀ ਆਪਾਂ ਮੈਂ ਕਿਹਾ ਚਲੋ ਪਾਣੀ ਵਿੱਚ ਦੀ ਕੱਢ ਦਿੰਦੇ ਹਾਂ ਪਹਿਲੋਂ, ਅਤੇ ਵਿੱਚ ਹੀ ਮਿਕਸ ਹੋ ਗਏ। ਪਰ ਮੈਂ ਆਪਦੇ ਜਾਣੀ ਤਾਂ ਪਹਿਲੋਂ ਜਿਹੜੇ ਧੋਤੇ ਹੋਏ ਆ ਜੀ, ਮੈਂ ਕਿਹਾ ਚਲੋ ਪਾਣੀ ਵਿੱਚ ਦੀ ਕੱਢ ਦਿੰਦੇ ਹਾਂ, ਬਾਕੀ ਜਿਹੜੇ ਧੋਣ ਵਾਲੇ ਬਾਅਦ ਚੋਂ ਕੱਢਦੇ ਹਾਂ ਜੀ।
ਅਸੀਂ ਬਣਾਈ ਆ ਮੈਕਰੋਨੀ।
ਹਾਂਜੀ, ਲਿਆਉਂਦਾ ਸੌਸ। ਹਾਂਜੀ, ਆਪਣੀ Gurleen ਨੂੰ ਹੋਰ ਕੁਛ ਆਵੇ ਨਾ ਆਵੇ, ਇਹੋ ਜਿਹਾ ਕੁਛ ਜੀ ਇਹ ਵਾਧੂ ਬਣਾ ਲੈਂਦੀ ਹੈ ਜੀ। ਇੰਨਾ ਕੁ ਵੀ ਚੱਲ ਜੇ ਰੋਟੀ ਪਾਣੀ ਨਹੀਂ ਬਣਾਉਂਦੀ ਤਾਂ ਭੁੱਖੀ ਨਹੀਂ ਮਰੂਗੀ ਜੇ ਅਸੀਂ ਕਿਤੇ ਗਏ ਹੋਈਏ ਜੀ। ਚਲ ਇੰਨਾ ਕੀ ਵੀ ਬੱਚੇ ਨੂੰ ਹਨਾ ਵੀ ਆਪਣੇ ਜੋਗਾ ਆਉਣਾ ਚਾਹੀਦਾ ਵਾ। ਤੇ ਇੱਧਰ ਨਵਜੋਤ ਦੇਖੋ ਜੀ ਕਿਵੇਂ ਪੰਗੇ ਲੈਂਦਾ। ਦਿਖਾਈ ਨਬੂ ਕਿਵੇਂ ਬਣਾਇਆ ਪੁੱਤ। ਤੇ ਆ Gurleen ਤਾਂ ਨਿਰੀ ਸੌਸ ਪਾ ਕੇ ਹੀ ਖਾਊਗੀ ਜੇ। ਪੁੱਤ ਸੌਸ ਘੱਟ ਖਾ, ਬਾਹਲੀ ਖੱਟੀ ਆ। Gurleen ਸੌਸ ਘੱਟ ਖਾ ਪੁੱਤ, ਇੰਨੀ ਨਾ ਖਾ।
ਤੁਸੀਂ ਵੀ ਖਾ ਲਓ ਸਾਰੇ ਜਾਣੇ ਆ ਕੇ।
ਹਾਂਜੀ, ਦੇਖਿਓ ਮੇਰੇ ਨਾ ਜ਼ਖਮ ਤਾਂ ਦੇਖੋ ਕਿੰਨਾ ਛੋਟਾ ਜਿਹਾ ਨਾ ਦੇਖਣ ਨੂੰ, ਪਰ ਨਾ ਆਹ ਚਮਚਾ ਵੀ ਨਹੀਂ ਜੀ ਐਂ ਫੜਿਆ ਜਾਂਦਾ, ਜਦੋਂ ਐਂ ਫੜਦੀ ਆ ਨਾ ਜ਼ਖਮ ਤੇ ਲੱਗਦਾ, ਬਹੁਤ ਦਰਦ ਕਰ ਰਿਹਾ ਜੀ। ਤੇ ਉਧਰੋਂ ਨਾ ਅੱਖ 'ਚ ਮਿੱਟੀ ਪੈ ਗਈ ਜੀ ਪਰਸੋਂ, ਉਹ ਉਧਰੋਂ ਨਵਜੋਤ ਕਹਿ ਰਿਹਾ ਮੇਰੇ ਵੀ ਹੈਗੀ ਮਿੱਟੀ ਜੀ। ਬਹੁਤ ਬੁਰਾ ਹਾਲ ਆ ਜੀ, ਹਨੇਰੀਆਂ ਨੇ ਤਾਂ ਬੁਰਾ ਹਾਲ ਕੀਤਾ ਪਿਆ ਜੀ। ਹਾਂਜੀ, ਆਪਣੀ Gurleen ਬਹੁਤ ਟੇਸਟੀ ਬਣਾਈ ਹੈ Gurleen, ਸੱਚੀ ਕਹਿੰਦੀ, ਮਜ਼ਾਕ ਨਹੀਂ, ਬਹੁਤ ਸਵਾਦ ਬਣੀ ਹੋਈ ਹੈ।
ਸਪਾਈਸੀ ਜੀ ਹੈ ਨਾ, ਟੇਸਟੀ, ਮੈਗੀ ਮਸਾਲਾ ਪਾ ਕੇ।
ਸਵਾਦ ਆ।
ਟੈਨ ਚੋਂ ਕਿੰਨੇ?
ਟੈਨ ਚੋਂ ਟੈਨ ਹੀ ਆ।
ਪੱਕਾ?
ਮੈਂ ਬਹੁਤ ਘੱਟ ਖਾਂਦੀ ਹਾਂ ਜੀ, ਪਰ ਅੱਜ ਇਹਨੇ ਇੰਨੀ ਟੇਸਟੀ ਬਣਾਈ ਹੈ ਨਾ ਤੇ ਮੈਂ ਖਾ ਰਹੀ ਹਾਂ। ਨਹੀਂ, ਮੈਂ ਬਹੁਤ ਘੱਟ ਖਾਂਦੀ ਹਾਂ ਜੀ, ਮੈਂ ਮੈਗੀ ਤਾਂ ਮੈਂ ਜਮਾਂ ਹੀ ਨਹੀਂ ਖਾਂਦੀ, ਲਿਆ ਮਾੜਾ ਮੋਟਾ ਖਾ ਲੈਂਦੀ ਹਾਂ। ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ। ਹੱਸਦੇ ਰਹੋ, ਵਸਦੇ ਰਹੋ।